ਆਪਾਂ ਪਹੁੰਚੇ ਹਾਂ ਅਲੀਵਾਲ ਅੱਡਾ ਵਿਖੇ, ਜਿੱਥੇ ਕਿ ਅੱਜ ਬੰਦ ਨੂੰ ਲੈ ਕੇ ਪੂਰਨ ਤੌਰ ਤੇ ਇੱਥੇ ਦੁਕਾਨਾਂ ਬੰਦ ਨੇ, ਆਵਾਜਾਈ ਬੰਦ ਆ, ਕੋਈ ਵੀ ਬੱਸ ਨਹੀਂ ਚੱਲ ਰਹੀ। ਸਾਰੀਆਂ ਦੁਕਾਨਾਂ ਜਿਹੜੀਆਂ ਨੇ ਉਹ ਜੋ ਕਿਸਾਨ ਜਥੇਬੰਦੀ ਵੱਲੋਂ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਇਹ ਸਾਰਾ ਅਲੀਵਾਲ ਜਿਹੜਾ ਵਾ ਮੁਕੰਮਲ ਤੌਰ ਤੇ ਬੰਦ ਆ। ਕੋਈ ਵੀ ਦੁਕਾਨ ਜਿਹੜੀ ਆ ਉਹ ਅੱਜ ਨਹੀਂ ਖੁੱਲ੍ਹੀ। ਇੱਥੇ ਦੁਕਾਨਦਾਰ ਕੁਛ ਤੁਹਾਨੂੰ ਦਿਖਾਉਂਦੇ ਆ ਕਿ ਆਪਣੀਆਂ ਦੁਕਾਨਾਂ ਬੰਦ ਕਰਕੇ ਤੇ ਜਿਹੜਾ ਠੰਡ ਦੇ ਮੌਸਮ ਵਿੱਚ ਜਿਹੜੀ ਅੱਗ ਸੇਕ ਰਹੇ ਆ। ਇਹ ਗੱਲਬਾਤ ਕਰਦੇ ਹਾਂ ਜੀ। ਅੱਜ ਬੰਦ ਸੀ ਜੀ ਅਲੀਵਾਲ, ਕਿਸ ਤਰ੍ਹਾਂ ਦੇਖਦੇ ਤੁਸੀਂ, ਦੁਕਾਨਾਂ ਬੰਦ ਰੱਖੀਆਂ ਜੀ?
ਹਾਂਜੀ, ਬੰਦ ਰੱਖੀਆਂ ਸਾਰੀਆਂ ਜੀ, ਹਾਂਜੀ, ਸਵੇਰ ਤੋਂ, ਹਾਂਜੀ।
ਕਿਸਾਨੀ ਅੰਦੋਲਨ ਨੂੰ ਜਾਂ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਸਮਰਥਨ ਹੈ ਜੀ?
ਹਾਂਜੀ, ਪੂਰਾ ਜੀ, ਹਾਂਜੀ।
ਇਹ ਸਾਰਾ ਅਲੀਵਾਲ ਬੰਦ?
ਸਾਰਾ ਅਲੀਵਾਲ ਬੰਦ ਹੈ।
ਹਾਂਜੀ ਭਾਜੀ, ਕਿਸ ਤਰ੍ਹਾਂ ਦੇਖਦੇ ਜੀ ਅੱਜ ਦੇ ਬੰਦ?
ਹਾਂਜੀ ਵੀਰ ਜੀ, ਅੱਜ ਸਾਰਾ ਅਲੀਵਾਲ ਬੰਦ ਆ ਜੀ। ਅਸੀਂ ਹੱਥ ਸੇਕਣ ਡਏ ਆ ਜੀ ਬੈਠੇ।
ਅੱਛਾ, ਠੰਡ ਘਟਾਉਣ ਡਏ?
ਹਾਂਜੀ, ਠੰਡ ਘਟਾਉਣ ਡਏ ਆ ਜੀ।
ਅੱਜ ਕੰਮ ਜਿਹੜੇ ਆ, ਕਾਰੋਬਾਰ ਜਿਹੜੇ ਬੰਦ ਰੱਖੇ?
ਹਾਂਜੀ, ਕਾਰੋਬਾਰ ਸਾਰੇ ਬੰਦ ਆ ਜੀ।
ਹਾਂਜੀ, ਅਲੀਵਾਲ ਬੰਦ ਹੈ ਜੀ ਸਾਰਾ ਅੱਜ।
ਅਲੀਵਾਲ ਫਤਿਹਗੜ੍ਹ ਚੂੜੀਆਂ ਮੇਨ ਰੋਡ ਤੇ ਆਪਾਂ ਖੜ੍ਹੇ ਆ। ਅਲੀਵਾਲ ਤੁਹਾਨੂੰ ਦਿਖਾਉਂਦੇ ਆ ਕਿ ਸਾਰੀਆਂ ਹੀ ਅੱਜ ਦੁਕਾਨਾਂ ਕਿਸਾਨੀ ਜੋ ਅੰਦੋਲਨ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀ। ਅਲੀਵਾਲ ਜਿਹੜਾ ਮੁਕੰਮਲ ਤੌਰ ਤੇ ਬੰਦ ਆ, ਸਾਰੀਆਂ ਦੁਕਾਨਾਂ ਬੰਦ ਆ, ਕਾਰੋਬਾਰ ਠੱਪ ਨੇ। ਤੇ ਗੱਲਬਾਤ ਕਰਦੇ ਆ ਇੱਥੇ ਦੁਕਾਨਦਾਰ ਨਾਲ। ਹਾਂਜੀ, ਅੱਜ ਬੰਦ ਆ ਜੀ?
ਹਾਂਜੀ, ਅੱਜ ਸਾਰਾ ਬੰਦ ਆ ਜੀ।
ਕਿਹੜੀ ਦੁਕਾਨ ਸੀ ਆਪਣੀ?
ਆਪਣੀ ਫਰੂਟ ਸ਼ਾਪ ਹੈ, ਰਣਜੀਤ ਫਰੂਟ ਸ਼ਾਪ।
ਅੱਛਾ, ਤੁਸੀਂ ਆਪਣੀ ਮੁਕੰਮਲ
ਸਮਰਥਨ ਦਿੱਤਾ ਹੈ ਜੀ ਪੂਰਾ ਕਿਸਾਨਾਂ ਨੂੰ।
ਹੋਰ ਕਹਿੰਦੇ ਇਸ ਬੰਦ ਨੂੰ ਲੈ ਕੇ ਕੁਝ ਕਹਿੰਦੇ?
ਨਹੀਂ ਜੀ, ਅਸੀਂ ਤੇ ਇਹੀ ਆਹੁੰਦੇ ਹਾਂ ਵੀ ਜਿਹੜੀਆਂ ਵੀ ਮੰਗਾਂ ਸਰਕਾਰ ਕੋਲੋਂ ਇਹਨਾਂ ਨੇ ਕਿਹਾ ਵਾ, ਉਹ ਮੰਗਾਂ ਮੰਨੀਆਂ ਜਾਣ। ਬਸ, ਧੰਨਵਾਦ।
ਅਲੀਵਾਲ ਫਤਿਹਗੜ੍ਹ ਚੂੜੀਆਂ ਜਿਹੜਾ ਰੋਡ ਆ, ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਕੰਪਲੀਟਲੀ ਬੰਦ ਆ। ਕੋਈ ਵੀ ਦੁਕਾਨ ਜਿਹੜੀ ਆ ਅੱਜ ਇੱਥੇ ਨਹੀਂ ਆ ਖੁੱਲ੍ਹੀ। ਸਾਰੇ ਦੁਕਾਨਦਾਰ ਜਿਹੜੇ ਆ ਆਪਣੀਆਂ ਦੁਕਾਨਾਂ ਬੰਦ ਕਰਕੇ ਇਹ ਆਪਣੇ ਘਰਾਂ 'ਚ ਬੈਠੇ ਤੇ ਕੁਝ ਦੁਕਾਨਦਾਰ ਜਿਹੜੇ ਨੇ ਉਹ ਆਪਣੀਆਂ ਦੁਕਾਨਾਂ ਦੇ ਅੱਗੇ ਜਿਹੜੇ ਆ ਕੁਝ ਧੁੱਪ ਸੇਕ ਰਹੇ ਆ, ਕੁਝ ਅੱਗ ਸੇਕ ਰਹੇ ਆ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਰਾਮ ਕ੍ਰਿਸ਼ਨ ਸ਼ਰਮਾ, ਵੈਸੇ ਰਿਪੋਰਟਰ ਵੀ ਆ।
ਹਾਂਜੀ ਹਾਂਜੀ, ਪਤਾ ਜੀ।
ਜਗਬਾਣੀ।
ਹਾਂਜੀ, ਬਿਲਕੁਲ।
ਤੇ ਅਲੀਵਾਲ ਪੂਰਾ ਕਿਸਾਨਾਂ ਦੇ ਨਾਲ ਆ, ਸਾਰਾ ਬੰਦ ਆ ਤੇ ਕੋਈ ਆਵਾਜਾਈ ਨਹੀਂ, ਕੋਈ ਬੱਸ ਨਹੀਂ, ਕੋਈ ਟਰੈਕਟਰ ਨਹੀਂ, ਕੋਈ ਸਕੂਲ, ਕੋਈ ਵੀ ਨਹੀਂ ਹੈਗਾ, ਪੂਰਨ ਬੰਦ ਆ ਜੀ।
ਕਿਸਾਨਾਂ ਦੀਆਂ ਮੰਗਾਂ ਨੂੰ ਕਿਵੇਂ ਦੇਖਦੇ?
ਮੰਗਾਂ ਉਹਨਾਂ ਦੀ ਜਾਇਜ਼ ਆ। ਇੰਨੇ ਚਿਰ ਦਾ ਕਈ ਵੇਖ ਲਓ ਮਰ ਗਏ ਕਿਸਾਨ, ਮੋਦੀ ਨੂੰ ਕੋਈ ਸਮਝ ਨਹੀਂ ਆਈ ਅਜੇ ਤੱਕ, ਪਤਾ ਨਹੀਂ ਕੀ ਚੱਕਰ ਆ। ਤੇ ਇਹਨਾਂ ਦੀਆਂ ਮੰਗਾਂ ਜਾਇਜ਼ ਮੰਗਣੀਆਂ ਚਾਹੀਦੀਆਂ। ਲੋਕੀ ਵੀ ਮੁਸ਼ਕਲ ਜਿਹੜੇ ਆ ਉਹ ਵੀ ਨਾ ਝੱਲਣ। ਰਸਤੇ ਬੰਦ ਆ, ਲੋਕੀ ਰਸਤੇ 'ਚ ਕਈ ਆਉਣਾ ਜਾਣਾ, ਟ੍ਰੇਨਾਂ ਵੀ ਬੰਦ, ਬੜਾ ਮੁਸ਼ਕਲ ਆ।
ਹਾਂਜੀ, ਕੀ ਨਾਂ ਜੀ ਆਪਣਾ?
ਅਜੀਤ ਸਿੰਘ।
ਅਜੀਤ ਸਿੰਘ ਜੀ, ਅੱਜ ਆਪਣੀ ਇੱਥੇ ਕਿਹੜੀ ਦੁਕਾਨ ਹੈ?
ਆਪਣੀ ਆਹ ਦੁਕਾਨ ਹੈ ਜੀ, ਆਵੇ।
ਇਹ ਕਾਹਦੀ?
ਪ੍ਰਤਾਪ ਟੈਂਟ ਹਾਊਸ।
ਅੱਛਾ, ਟੈਂਟ ਹਾਊਸ। ਤੇ ਅੱਜ ਫਿਰ ਆਪਾਂ ਬੰਦ ਕਰਕੇ ਇਹ ਜਿਹੜਾ ਕਿਸਾਨੀ ਨੂੰ ਸਮਰਥਨ ਦੇ ਰਹੇ ਹਾਂ?
ਨਹੀਂ, ਸਮਰਥਨ ਦੇ ਰਹੇ ਆ, ਆਪਾਂ ਸਮਰਥਨ ਸ਼ੁਰੂ ਤੋਂ ਦਿੰਦੇ ਰਹੇ ਆ ਇਹਨਾਂ ਨੂੰ।
ਅੱਛਾ ਜੀ।
ਮਤਲਬ ਬਹੁਤ ਵਧੀਆ ਗੱਲ ਆ। ਵੇਖੋ ਉੱਥੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਇੱਥੇ ਕੋਈ ਸਰਕਾਰਾਂ ਨੂੰ ਪਤਾ ਨਹੀਂ ਲੱਗਣ ਡਿਆ। ਠੀਕ ਹੈ, ਕੰਨ ਤੇ ਜੂੰ ਨਹੀਂ ਸਰਕਦੀ, ਉਹਦੇ ਕਰਕੇ ਪੰਜਾਬ ਬੰਦ ਹੋਣਾ ਬਹੁਤ ਜ਼ਰੂਰੀ ਸੀ।
ਅੱਛਾ, ਯਾਨੀ ਕਿ ਸਰਕਾਰ ਨੂੰ ਜਗਾਉਣ ਵਾਸਤੇ ਜਿਹੜਾ ਵਾ ਇਹ।
ਹਾਂਜੀ, ਇਹ ਸਰਕਾਰ ਨੂੰ ਜਗਾਉਣ ਵਾਸਤੇ ਇਹ ਸਾਰਾ ਕੁਝ ਹੋਇਆ। ਤੁਹਾਡੇ ਸਾਹਮਣੇ ਸਾਰਾ ਵੇਖੋ ਬੰਦ ਆ।
ਹਾਂ, ਅਲੀਵਾਲ ਦੇਖਿਆ ਜੀ ਅਸੀਂ ਸਾਰਾ।
ਹਾਂਜੀ, ਸਾਰਾ ਬੰਦ, ਹਾਂਜੀ।
ਇਸ ਤਰ੍ਹਾਂ ਕਹਿੰਦੇ ਬੰਦ ਨੂੰ ਲੈ ਕੇ?
ਬੰਦ ਨੂੰ ਵਧੀਆ ਜੀ, ਜਿਹੜੇ ਕੰਮ ਵਾਸਤੇ ਉਹਨਾਂ ਮਨਸੂਬੇ ਵਾਸਤੇ ਕੀਤਾ ਕੰਮ, ਉਹ ਹੋਣਾ ਚਾਹੀਦਾ।
ਆਪਣੀ ਕਿਹੜੀ ਦੁਕਾਨ?
ਆਪਣੀ ਉਹ ਇਹਦੇ ਨਾਲ ਆਪਾਂ ਇਕੱਠੇ।
ਅੱਛਾ, ਇਕੱਠੇ।
ਹਾਂਜੀ ਹਾਂਜੀ, ਤੇ ਸਾਨੂੰ ਫਿਰ ਸਮਾਨ ਦੇਣਾ ਪੈਂਦਾ, ਅਸੀਂ ਤਾਂ ਕਰਕੇ ਆਏ ਆ।
ਅੱਛਾ, ਨਹੀਂ ਚਲੋ।
ਆਪਾਂ ਉਹਨਾਂ ਦੇ ਨਾਲ ਆ।
ਅੱਛਾ, ਯਾਨੀ ਕਿ ਰੱਖੀ ਬੰਦ ਹੈ ਆਪਾਂ ਦੁਕਾਨ ਕਿ ਐਮਰਜੈਂਸੀ ਕਿਤੇ।
ਹਾਂ, ਐਮਰਜੈਂਸੀ ਗਏ, ਮਤਲਬ ਸਮਾਨ ਵਾ ਜਿਹੜੇ ਸਾਏ ਦੇ ਕੰਮ ਸੀ ਉਹ ਭੁਗਤਾਉਣੇ ਪਏ।
ਚਲੋ।
ਹਾਂਜੀ।
ਉਹ ਵੀ ਜ਼ਰੂਰੀ ਸੀ।
ਹਾਂਜੀ, ਉਹ ਜ਼ਰੂਰੀ, ਹਾਂਜੀ ਹਾਂਜੀ।
ਹਾਂਜੀ, ਕੀ ਨਾਂ ਜੀ ਆਪਣਾ?
ਵਿਜੇ ਕੁਮਾਰ ਹੈ ਜੀ।
ਹਾਂਜੀ ਵਿਜੇ ਕੁਮਾਰ ਜੀ, ਅਲੀਵਾਲ ਅੱਜ ਬੰਦ ਹੈ, ਕਿਹੜੀ ਆਪਣੀ ਦੁਕਾਨ ਕਿਹੜੀ ਹੈ?
ਦੁਕਾਨ ਉਹ ਸਾਹਮਣੇ ਹੈ।
ਤੇ ਕਾਹਦੀ?
Computer type.
ਅੱਛਾ, ਫਿਰ ਬੰਦ ਰੱਖੀ ਅੱਜ?
ਬੰਦ ਹੀ ਰੱਖਣੀ ਪੈਣੀ ਫਿਰ, ਦੇਖੋ ਸਮਾਜ ਦੇ ਨਾਲ ਚੱਲਣਾ ਹੀ ਪੈਣਾ।
ਨਹੀਂ, ਸਮਾਜ ਦੇ ਨਾਲ ਕਿ ਦਿਲੋਂ ਬੰਦ ਕੀਤੀ?
ਨਹੀਂ, ਦਿਲੋਂ ਕੌਣ ਕਰਦਾ ਭਾਜੀ, ਇਹ ਦਿਲੋਂ ਤੇ ਭਰਾ ਭਰਾ ਦਾ ਨਹੀਂ ਅੱਜ ਕੱਲ੍ਹ।
ਅੱਛਾ, ਨਹੀਂ, ਯਾਨੀ ਕਿ ਕਿਸਾਨਾਂ ਨੂੰ ਸਮਰਥਨ ਕਰਦੇ ਕਿ ਨਹੀਂ ਇਹਨਾਂ ਦੇ ਬੰਦ ਨੂੰ?
ਨਹੀਂ, ਉਹ ਕਰਾਂਗੇ।
ਹਾਂ, ਮੈਂ ਉਹੀ ਕਹਿ ਰਿਹਾ ਮੈਂ, ਹਾਂ, ਮੇਰੀ ਕਹਿਣ ਦੀ ਮੁਰਾਦ ਉਹ ਹਾਂਜੀ ਵੀਰ ਜੀ, ਆਪਣਾ ਕੀ ਨਾਮ?
ਦੇ ਨਾਲ ਆ ਪੂਰੇ ਫੁੱਲ ਕੇ ਫੁੱਲ। ਸ਼ਰਨਜੀਤ ਕੁਮਾਰ।
ਹਾਂਜੀ, ਆਪਣੀ ਵੀ ਦੁਕਾਨ ਹੈ ਜੀ?
ਹਾਂਜੀ।
ਕਾਹਦੀ? ਹਾਂਜੀ, ਇਹ ਸਮਰਥਨ, ਕਿਸਾਨਾਂ ਦੇ ਸਮਰਥਨ ਨੂੰ ਕੀਤਾ ਬੰਦ ਜੀ?
ਬਿਲਕੁਲ ਬਿਲਕੁਲ ਜੀ।
ਕਿਸਾਨਾਂ ਦੇ ਨਾਲ ਆ ਬਿਲਕੁਲ। ਔਰ ਇਹ ਆ ਵੀ ਇਹਨਾਂ ਦੇ ਨਾਲ ਵਾਂ ਰਵਾਂਗੇ ਵੀ ਡਟ ਕੇ। ਇਹ ਨਹੀਂ ਵੀ ਜੇ ਕੋਈ ਜਿਨ੍ਹਾਂ ਦੀਆਂ ਮੰਗਾਂ ਨੇ ਤੇ ਸਰਕਾਰ ਵੀ ਪੂਰੀਆਂ ਕਰੇ ਤੇ ਵਧੀਆ ਗੱਲ ਆ।
ਹਾਂਜੀ ਭਾਜੀ।
ਹਾਂਜੀ ਭਾਈ, ਸਮਰਥਨ ਪੂਰਾ ਦੇਣ ਡਿਆ ਜੀ, ਪੂਰਾ ਕਿਸਾਨਾਂ ਨਾਲ ਡਟੇ ਪਏ ਆ ਜੀ। ਹਾਂਜੀ।
ਆਪਣੀ ਕਾਹਦੀ ਦੁਕਾਨ ਹੈ?
ਆਪਣੀ ਚੱਕੀ ਆਟਾ ਭਾਜੀ।
ਅੱਛਾ, ਅੱਜ ਫਿਰ ਬੰਦ ਰੱਖੀ ਜੀ?
ਹਾਂਜੀ, ਬੰਦ ਹੈ ਜੀ ਪੂਰੀ ਜੀ।
ਕਿਸਾਨੀ ਸਮਰਥਨ ਨੂੰ?
ਹਾਂਜੀ ਹਾਂਜੀ, ਕਿਸਾਨਾਂ ਪੂਰਾ ਮਦਦ।
ਕੀ ਕਹਿੰਦੇ ਅੱਜ ਦੇ ਬੰਦ ਨੂੰ ਲੈ ਕੇ?
ਪਰ ਭਾਜੀ, ਜਿਹੜੀਆਂ ਮੰਗਾਂ ਰੱਖੀਆਂ ਨੇ ਸਰਕਾਰ ਕਿਹੜੀ ਸਰਕਾਰ ਨੂੰ ਮੰਨਣੀ ਚਾਹੀਦੀ ਆ, ਤੇ ਜੋ ਧਰਨੇ ਤੇ ਬੈਠੇ ਆ, ਸੰਘਰਸ਼ ਕਰ ਰਹੇ ਆ, ਅਸੀਂ ਵੀ ਉਹਨਾਂ ਦੇ ਬਰਾਬਰ ਕਹਿਣ ਤੇ ਸਾਰਾ ਅੱਡਾ, ਸਾਰਾ ਪੰਜਾਬ ਬੰਦ ਉਹਨਾਂ ਨਾਲ ਹੀ ਅਸੀਂ ਕੀਤਾ ਹੋਇਆ।
ਹਾਂਜੀ, ਕੀ ਨਾਂ ਜੀ ਆਪਣਾ?
ਬਲਦੇਵ ਸਿੰਘ ਜੀ।
ਬਲਦੇਵ ਸਿੰਘ, ਕੀ ਆਂਦੇ ਅੱਜ?
ਸਭ ਕੁਝ ਬੰਦ ਆ, ਕਾਰੋਬਾਰ ਬੰਦ ਕੀਤੇ ਸਭ।
ਇਹਨੂੰ ਸਹੀ ਮੰਨਦੇ ਹੋ?
ਹਾਂਜੀ ਹਾਂਜੀ, ਬਿਲਕੁਲ ਜੀ।
ਅੱਜ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅਤੇ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਜੋ ਬੰਦ ਦਾ ਸੱਦਾ ਦਿੱਤਾ ਗਿਆ ਸੀ, ਅੱਜ ਘਣੀਏ ਕੇ ਬਾਂਗਰ ਵਿਖੇ ਵੀ ਮੁਕੰਮਲ ਤੌਰ ਤੇ ਜਿਹੜੀਆਂ ਅੱਡਾ ਵਾ ਉਹ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਨੇ, ਕੋਈ ਵੀ ਕਾਰੋਬਾਰ ਨਹੀਂ ਹੋ ਰਿਹਾ। ਦਿਖਾਉਂਦੇ ਹਾਂ ਤੁਹਾਨੂੰ ਕਿ ਸਾਰਾ ਹੀ ਜਿਹੜੀਆਂ ਦੁਕਾਨਾਂ ਨੇ ਉਹ ਅੱਜ ਬੰਦ ਨੂੰ ਲੈ ਕੇ ਉਹ ਅੱਜ ਦੁਕਾਨਾਂ ਜਿਹੜੀਆਂ ਦੁਕਾਨਦਾਰਾਂ ਵੱਲੋਂ ਬੰਦ ਕੀਤੀਆਂ ਗਈਆਂ ਵਾ ਤੇ ਕੋਈ ਵੀ ਦੁਕਾਨ ਜਿਹੜੀ ਆ ਉਹ ਨਹੀਂ ਆ ਖੁੱਲੀ ਤੇ ਪੂਰਨ ਤੌਰ ਤੇ ਇੱਥੇ ਘਣੀਏ ਕੇ ਬਾਂਗਰ ਵੀ ਜਿਹੜਾ ਵਾ ਬੰਦ ਹੈ। ਗੱਲਬਾਤ ਕਰਦੇ ਹਾਂ ਜੀ, ਅੱਜ ਬੰਦ ਸੀਗਾ ਜੀ ਸਾਰਾ ਇੱਥੇ? ਮੁਕੰਮਲ ਬੰਦ?
ਮੁਕੰਮਲ ਬੰਦ ਮਾਰ ਜੀ, ਕੋਈ ਦੁਕਾਨ ਨਹੀਂ ਕੋਈ ਖੁੱਲੀ, ਆਪਾਂ ਉਹਦਾ ਵੈਸੇ ਬੈਠੇ ਆ ਬਾਹਰ, ਕੋਈ ਕੰਮ ਨਹੀਂ ਕਰ ਰਿਹਾ ਕੋਈ। ਕੋਰਟ ਤੱਕ ਤੁਸੀਂ ਵੇਖੋ, ਕੋਈ ਗੱਲ ਨਹੀਂ, ਸਭ ਬੰਦ ਪਿਆ।
ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਬੰਦ ਹੈ ਸਭ, ਕੋਈ ਨਹੀਂ, ਜੋ ਵੀ ਚੱਲ ਰਿਹਾ ਉਹਨਾਂ ਲੋਕਾਂ ਨੇ ਬਹੁਤ ਵਧੀਆ ਇਹ ਸਿਸਟਮ ਕੀਤਾ ਵੀ ਜੇ ਕਹਿ ਤਾ ਸਭ ਬੰਦ ਹੈ ਸਭ ਕੁਝ।
ਯਾਨੀ ਕਿ ਘਣੀਏ ਕੇ ਬਾਂਗਰ ਲੋਕਾਂ ਨੇ ਪੂਰਾ ਸਮਰਥਨ ਦਿੱਤਾ।
ਹਾਂ, ਬਿਲਕੁਲ ਬਿਲਕੁਲ, ਮੁਕੰਮਲ ਤੌਰ ਤੇ ਜੀ, ਬਿਲਕੁਲ ਜੀ।
ਗੁਰਮੀਤ ਸਿੰਘ ਜੀ।
ਹਾਂ, ਗੁਰਮੀਤ ਸਿੰਘ ਜੀ, ਅੱਜ ਘਣੀਏ ਕੇ ਬਾਂਗਰ ਪੂਰੇ ਤੌਰ ਤੇ ਬੰਦ ਹੈ ਜੀ?
ਹਾਂਜੀ, ਮੁਕੰਮਲ ਤੌਰ ਤੇ ਜਥੇਬੰਦੀਆਂ ਨੂੰ ਸਾਥ ਦੇਣ ਡੇ ਆ ਜੀ। ਤੇ ਇਹ ਜਿਹੜਾ ਆਪਣਾ ਕਿਸਾਨੀ ਅੰਦੋਲਨ ਆ, ਇਹ ਪੂਰਾ ਕਾਮਯਾਬ ਹੋ ਕੇ ਰਹੇਗਾ ਜੀ ਤੇ ਪੰਜਾਬ ਦੇ ਜਿਹੜੇ ਹੱਕ ਉਹ ਆਪਾਂ ਲਵਾਂਗੇ ਪੂਰੇ।
ਹਾਂਜੀ ਭਾਜੀ, ਅੱਜ ਘਣੀਏ ਕੇ ਬਾਂਗਰ ਮੁਕੰਮਲ ਬੰਦ ਆ, ਕੀ ਕਹਿੰਦੇ?
ਦੇਖ ਹੀ ਰਹੇ ਤੁਸੀਂ, ਆ ਵੇਖੋ ਰੋਡ ਤੇ ਕੋਈ ਕੋਈ ਲੰਘਦਾ, ਉਹ ਵੀ ਜਿਹਨੂੰ ਅਰਜੈਂਟ ਆ, ਜਿਹੜਾ ਐਮਰਜੈਂਸੀ ਵਾਸਤੇ ਉਹ ਕੋਈ ਕੋਈ ਲੰਘਦਾ, ਨਹੀਂ ਤੇ ਬੰਦ ਹੀ ਆ।
ਦੁਕਾਨਾਂ ਵੀ ਸਭ ਬੰਦ ਹੈ?
ਸਭ ਬੰਦ, ਬਾਜ਼ਾਰ ਬੰਦ ਹੈ ਪਿੰਡ 'ਚ।
ਘਣੀਏ ਕੇ ਬਾਂਗਰ ਪੂਰਨ ਬੰਦ ਆ ਜੀ?
ਨਾ, ਬੰਦ ਹੀ ਆ, ਵੇਖ ਲੈ ਸਾਹਮਣੇ ਤੇਰੇ ਜਿੰਨਾ ਖੁੱਲੀ ਆ, ਕੋਈ ਬੰਦ ਆ।
ਹਾਂ, ਤੇ ਕਿਸਾਨੀ ਅੰਦੋਲਨ ਨੂੰ ਲੈ ਕੇ ਕੀ ਕਹਿੰਦੇ ਜੀ?
ਕਹਿਣਾ ਕੀ ਭਰਾ, ਹੋਣਾ ਚਾਹੀਦਾ ਫੈਸਲਾ ਕਿ। ਹਾਂ, ਧਰਨੇ ਲੋਕਾਂ ਨੇ ਮਾਰਿਆ, ਗਰੀਬਾਂ ਡੇ ਮਰ ਵਿਚਾਰੇ ਹਾਂ, ਠੰਡ 'ਚ ਬੈਠੇ ਆ, ਬੁਰਾ ਹਾਲ ਆ।
ਠੰਡ 'ਚ ਬੈਠੇ।
ਹਾਂਜੀ, ਕੀ ਕਹਿੰਦੇ?
ਅਸੀਂ ਚਾਹੁੰਦੇ ਹਾਂ ਜੀ, ਠੰਡ 'ਚ ਲੋਕ ਬੈਠੇ, ਸਰਕਾਰ ਨੂੰ ਫੈਸਲਾ ਕਰਨਾ ਚਾਹੀਦਾ ਕੋਈ। ਹਾਂਜੀ, ਬੜਾ ਔਖਾ ਕੰਮ ਹੈ ਇੰਨੀ ਠੰਡ 'ਚ ਬਹਿਣਾ। ਵਿਚਾਰਾ ਮਰਨ ਵਰਤ ਰੱਖਿਆ ਵਿਚਾਰੇ ਨੇ, ਕੋਈ ਬੁੱਢਾ ਬਜ਼ੁਰਗ ਬੰਦਾ ਉਹ। ਹਾਂਜੀ, ਕੋਈ ਫੈਸਲਾ ਹੋਣਾ ਚਾਹੀਦਾ।
ਕਾਲਾ ਅਫਗਾਨਾ ਅੱਡਾ ਵਿਖੇ ਮੌਜੂਦ ਹੈ, ਜਿੱਥੇ ਕਿ ਅੱਜ ਕਿਸਾਨ ਯੂਨੀਅਨ ਵੱਲੋਂ ਜੋ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਪੂਰਨ ਤੌਰ ਤੇ ਜਿਹੜਾ ਕਾਲਾ ਅਫਗਾਨਾ ਅੱਡਾ ਉਹ ਬੰਦ ਆ। ਤੁਹਾਨੂੰ ਦਿਖਾਉਂਦੇ ਆ ਕਿ ਹਰ ਪਾਸੇ ਜਦੋਂ ਤੁਸੀਂ ਝਾਤੀ ਮਾਰੋਗੇ, ਤਸਵੀਰਾਂ ਦਿਖਾਉਂਦੇ ਆ ਕਿ ਇੱਧਰ ਵੀ ਦੁਕਾਨਾਂ ਬੰਦ ਨੇ, ਬਟਾਲਾ ਰੋਡ ਵਾਲੇ ਪਾਸੇ ਵੀ ਦੁਕਾਨਾਂ ਬੰਦ ਨੇ, ਇੱਧਰ ਫਤਿਹਗੜ੍ਹ ਚੂੜੀਆਂ ਵਾਲੇ ਪਾਸੇ ਵੀ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਨੇ। ਜੇ ਆਪਾਂ ਧਿਆਨਪੁਰ ਵਾਲੇ ਪਾਸੇ ਜੇ ਝਾਤ ਮਾਰਾਂਗੇ ਤੇ ਇੱਥੇ ਵੀ ਸਾਰੀਆਂ ਦੁਕਾਨਾਂ ਬੰਦ ਨੇ। ਇੱਥੇ ਕਾਲਾ ਅਫਗਾਨਾ ਅੱਡਾ ਵਿਖੇ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪ੍ਰੋਫੈਸਰ ਮਲਕੀਤ ਸਿੰਘ ਜੀ।
ਹਾਂਜੀ ਪ੍ਰੋਫੈਸਰ ਮਲਕੀਤ ਸਿੰਘ ਜੀ, ਅੱਜ ਜੋ ਕਿਸਾਨ ਜਥੇਬੰਦੀਆਂ ਨੇ ਬੰਦ ਦਾ ਸੱਦਾ ਦਿੱਤਾ ਸੀ, ਪੂਰਨ ਤੌਰ ਤੇ ਕਾਲਾ ਅਫਗਾਨਾ ਅੱਡਾ ਜਿਹੜਾ ਉਹ ਬੰਦ ਆ, ਕੀ ਕਹਿੰਦੇ ਜੀ?
ਬਿਲਕੁਲ ਜੀ, ਉਹਨਾਂ ਦੀ ਜਿਹੜੀ ਕਾਲ ਆਈ ਸੀ ਕਿ ਵੀ 30 ਤਰੀਕ ਨੂੰ ਪੂਰਾ ਪੰਜਾਬ ਜਿਹੜਾ ਆ ਉਹ ਬੰਦ ਕਰਨਾ ਆ। ਸਾਡਾ ਨਗਰ ਇਹਦੇ ਵਿੱਚ ਅਹਿਮ ਯੋਗਦਾਨ ਪਾ ਰਿਹਾ ਆ। ਛੋਟੇ ਛੋਟੇ ਇਸ ਅੱਡੇ ਨੂੰ ਤਕਰੀਬਨ 25-30 ਪਿੰਡ ਜਿਹੜੇ ਆ ਨਾ ਉਹ ਪੈਂਦੇ ਨੇ। ਉਹ ਸਾਰਾ ਲੋਕ ਜਿਹੜੇ ਇਕੱਠੇ ਹੋ ਕੇ, ਵੈਸੇ ਤਾਂ ਫਤਿਹਗੜ੍ਹ ਚੂੜੀਆਂ ਪਹੁੰਚੇ ਹੋਏ ਨੇ, ਪਰ ਆਪਾਂ ਲੋਕ ਸਾਰੇ ਇੱਥੇ ਇਕੱਠੇ ਹੋਏ ਆ ਕਿ ਇੱਥੇ ਕੋਈ ਵੀ ਦੁਕਾਨ ਜਿਹੜੀ ਆ ਨਾ ਸਿਵਾਏ ਮੈਡੀਕਲ ਸਹੂਲਤ ਤੋਂ ਉਹ ਨਾ ਖੋਲ੍ਹੀ ਜਾਵੇ।
ਇਹ ਸਾਰੀ ਲੋਕਾਂ ਨੇ ਪਿਆਰ ਭਾਈਬੰਦੀ ਤੌਰ ਤੇ ਜਿਹੜਾ ਸਮਰਥਨ ਦਿੰਦੇ ਆ, ਸਾਰਿਆਂ ਲੋਕਾਂ ਨੇ ਇਹ ਜਿਹੜੀਆਂ ਦੁਕਾਨਾਂ ਬੰਦ ਰੱਖੀਆਂ।
ਬਿਲਕੁਲ ਜੀ, ਸਾਰਿਆਂ ਨੇ ਇਕਜੁੱਟ ਹੋ ਕੇ ਸਹਿਮਤੀ ਦੇ ਨਾਲ ਸਮਰਥਨ ਦਿੱਤਾ ਵੀ ਆਪਾਂ ਕੋਈ ਵੀ ਦੁਕਾਨ ਜਿਹੜੀ ਆ ਨਹੀਂ ਖੋਲ੍ਹਣੀ, ਭਾਵੇਂ ਵਪਾਰੀ ਵਰਗ ਆ, ਭਾਵੇਂ ਛੋਟੇ ਦਰਮਿਆਨੇ ਵਰਗ ਦਾ ਆ, ਚਾਹੇ ਉਹ ਉੱਚੇ ਵਰਗ ਦਾ ਆ, ਸਾਰਿਆਂ ਨੇ ਇਕਜੁੱਟ ਹੋ ਕੇ ਸਾਰਿਆਂ ਨੇ ਸਮਰਥਨ ਦਿੱਤਾ ਹੈ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਨਰਿੰਦਰ ਸਿੰਘ ਜੀ।
ਹਾਂਜੀ ਨਰਿੰਦਰ ਸਿੰਘ ਜੀ, ਕੀ ਆਂਦੇ ਜੀ?
ਬਿਲਕੁਲ ਮੁਕੰਮਲ ਬੰਦ ਹੈ ਜੀ ਸਾਡਾ ਅੱਡਾ ਅੱਜ, ਤੇ ਤਕਰੀਬਨ ਸਾਡੇ ਸਾਰੇ ਇਲਾਕੇ ਦੇ ਵਿੱਚ ਤਕਰੀਬਨ ਅਲੱਗ-ਅਲੱਗ ਜਿੰਨੇ ਪਿੰਡ ਆ ਸਾਰੇ ਹੀ ਇਹਨਾਂ ਨੇ ਮਤਲਬ ਮੁਕੰਮਲ ਬੰਦ ਰੱਖਿਆ। ਮਤਲਬ ਇਹਦੇ ਵਿੱਚ ਸਾਰੇ ਮਤਲਬ ਯੋਗਦਾਨ ਕਿਸਾਨਾਂ ਦੇ ਨਾਲ ਪਾਉਂਦੇ ਆ ਵੀ ਸਾਡਾ ਹਿੱਸਾ ਬਣਦਾ, ਦੁਕਾਨਦਾਰ ਆ, ਮਜ਼ਦੂਰ ਆ, ਜਿੰਨੇ ਵੀ ਆ ਟੋਟਲ ਬੰਦ ਆ।
ਮੇਰਾ ਨਾਮ ਮਨਦੀਪ ਸਿੰਘ ਜੀ। ਮੇਰੀ ਦੁਕਾਨ ਫਰੂਟ ਦੀ ਬੰਦ ਆ ਜੀ। ਬਿਲਕੁਲ।
ਵੇਖੋ ਜੀ, ਆ ਮਨਦੀਪ ਸਿੰਘ ਜੀ ਨੇ, ਇਹਨਾਂ ਨੇ ਕਿਸਾਨਾਂ ਦੇ ਸਮਰਥਨ ਵਿੱਚ ਆਪਣੀ ਫਰੂਟ ਦੀ ਜਿਹੜੀ ਕਾਲਾ ਅਫਗਾਨਾ ਅੱਡੇ 'ਚ ਦੁਕਾਨ ਹੈ ਇਹਨਾਂ ਦੀ, ਇਹਨਾਂ ਉਹ ਵੀ ਬੰਦ ਰੱਖੀ।
ਬੰਦ ਕੀਤੀ ਆ ਜੀ, ਇਕਜੁੱਟ ਹੋ ਕੇ ਲੱਗੇ ਆ ਜੀ। ਹਾਂਜੀ, ਜਿੱਤ ਕੇ ਆਉਣਗੇ ਕਿਸਾਨ।
ਇਹ ਸਾਡਾ ਪਿੰਡ ਕਾਲਾ ਅਫਗਾਨਾ ਜੀ, ਇਹ ਸਾਰਾ ਕਿਸਾਨ ਯੂਨੀਅਨ ਦੇ ਸਮਰਥਨ ਦੇ ਨਾਲ ਸਾਰਾ ਅੱਡਾ ਬੰਦ ਆ। ਬਿਲਕੁਲ ਕਿਸੇ ਦੀ ਕੋਈ ਵਿਰੋਧਤਾ ਦੇ ਵਿੱਚ ਨਹੀਂ ਆ ਕੋਈ, ਸਾਰੇ ਸਹਿਮਤੀ ਦੇ ਨਾਲ ਦੁਕਾਨਾਂ ਬੈਂਕ ਵੀ ਬੰਦ ਕੀਤਾ ਵਾ ਜੀ।
ਸਾਰਿਆਂ ਨੇ ਬੈਂਕ ਵੀ ਬੰਦ ਕੀਤਾ ਵਾ ਇੱਕ। ਨਿਮਰਤਾ ਦੇ ਨਾਲ ਕੀਤਾ ਬੈਂਕ ਬੰਦ ਵੀ ਇਹਨਾਂ ਨੇ।
ਹਾਂਜੀ।
ਮੇਰਾ ਨਾਮ ਸੁੱਚਾ ਸਿੰਘ ਆ। ਜਿਹੜੀਆਂ ਮੋਦੀ ਸਾਹਿਬ ਨੇ ਮੰਗਾਂ ਜਿਹੜੀਆਂ ਮੰਨੀਆਂ ਨੇ, ਉਹ ਜੇ ਇਹਨੂੰ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਨ ਯਾਦ ਆਇਆ ਸੀ ਤੇ 23 ਮੰਗਾਂ ਤੇ ਇਹਨੇ ਗੱਲਬਾਤ ਕੀਤੀ ਸੀ ਵੀ ਮੈਂ ਮੰਨਣ ਨੂੰ ਤਿਆਰ ਆ। ਅੱਜ ਇਹਨੂੰ ਕਿਹੜਾ ਗੁਰੂ ਨਾਨਕ ਪਾਤਸ਼ਾਹ ਭੁੱਲ ਗਿਆ ਵਾ ਵੀ ਅੱਜ 35ਵੇਂ ਦਿਨ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ ਤੇ ਸੁਪਰੀਮ ਕੋਰਟ ਜਿਹੜਾ ਵਾ ਵਿੱਚ ਦਖਲਅੰਦਾਜ਼ੀ ਕਰ ਰਿਹਾ ਵਾ। ਅਸੀਂ ਮਾਨਯੋਗ ਸੁਪਰੀਮ ਕੋਰਟ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿੰਨਾ ਤੁਸੀਂ ਸਰਕਾਰ ਦੇ ਨਾਲ ਦਖਲਅੰਦਾਜ਼ੀ ਕਰਦੇ ਜੇ, ਇੰਨਾ ਤੁਸੀਂ ਸਰਕਾਰ ਨੂੰ ਦਬਾਓ ਵੀ ਜਿਹੜੀਆਂ 23 ਮੰਗਾਂ ਮੰਨੀਆਂ ਨੇ, ਉਹਨਾਂ ਨੂੰ ਲਾਗੂ ਕੀਤਾ ਜਾਵੇ। ਇਹ ਕੋਈ ਜਿਹੜੇ ਬੈਠੇ ਨੇ, ਕੋਈ ਨਵੀਆਂ ਮੰਗਾਂ ਨੂੰ ਨਹੀਂ ਬੈਠੇ, ਇਹ ਪੁਰਾਣੀਆਂ ਜਿਹੜੀਆਂ ਮੰਗਾਂ ਮਨਵਾਈਆਂ ਨੇ, ਉਹਨਾਂ ਨੂੰ ਇਹ ਲਾਗੂ ਕਰਵਾਉਣ ਨੂੰ ਬੈਠੇ ਨੇ। ਅੱਜ ਸਾਰਾ ਮੁਕੰਮਲ ਪੰਜਾਬ ਬੰਦ ਆ। ਜੇ ਕੋਈ ਵੀ ਕਿਸੇ ਨੂੰ ਕਿਸੇ ਨੇ ਦਬਾਇਆ ਨਹੀਂ। ਸਾਰੇ ਜਿਹੜੇ ਕਿਸਾਨ ਜਥੇਬੰਦੀਆਂ ਦੀ ਹਮਾਇਤ ਦੇ ਵਿੱਚ ਬੜੀ ਸਹਿਮਤੀ ਦੇ ਨਾਲ, ਬੜੀ ਦ੍ਰਿੜਤਾ ਦੇ ਨਾਲ ਅੱਜ ਇਹਨਾਂ ਮੁਕੰਮਲ ਅੱਡੇ ਬੰਦ ਕੀਤੇ ਨੇ। ਜੇ ਸਰਕਾਰ ਨੇ ਆਪਣਾ ਰਵੱਈਆ ਨਾ ਬਦਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਊ। ਵਾਹਿਗੁਰੂ ਜੀ ਕਾ ਖਾਲਸਾ।
ਇਹ ਸਨ ਜੀ ਕਾਲਾ ਅਫਗਾਨਾ ਅੱਡੇ ਤੇ ਨੌਜਵਾਨ ਅਤੇ ਹੋਰ ਬਜ਼ੁਰਗ ਜਿਹੜੇ ਇੱਥੇ ਕਿਸਾਨੀ ਅੰਦੋਲਨ ਦੇ ਦੌਰਾਨ ਜੋ ਬੰਦ ਦਾ ਸੱਦਾ ਦਿੱਤਾ ਸੀ, ਉਸ ਦੇ ਸਮਰਥਨ ਵਿੱਚ ਇੱਥੇ ਬੈਠੇ ਸਨ ਤੇ ਉਹਨਾਂ ਨੇ ਕਿਹਾ ਕਿ ਭਾਈਬੰਦੀ ਤੌਰ ਤੇ ਸਾਰਿਆਂ ਨੇ ਇਕਜੁੱਟ ਹੋ ਕੇ ਜਿਹੜਾ ਵਾ ਕਾਲਾ ਅਫਗਾਨਾ ਅੱਡਾ ਬੰਦ ਕੀਤਾ।